Pooling scheme, cabinet ਮੰਤਰੀ ਹਰਪਾਲ ਚੀਮਾ ਬੋਲੇ, ਨੋਟੀਫਿਕੇਸ਼ਨ ਤੋਂ ਬਾਅਦ ਦੀ ਸਾਰੀ ਪ੍ਰਕਿਰਿਆ ਕੀਤੀ ਰੱਦ, ਕਿਸਾਨਾਂ ਨੂੰ ਪਾਲਿਸੀ ਪਸੰਦ ਨਾ ਆਉਣ ਕਰਕੇ ਲਿਆ ਗਿਆ ਫੈਸਲਾ। Land Pooling Scheme ਵਾਪਸ ਲੈਣ ਤੇ ਵਿਰੋਧੀ ਧਿਰਾਂ ਨੇ ਘੇਰੀ ਪੰਜਾਬ ਸਰਕਾਰ, ਕਿਹਾ ਲੋਕਾਂ ਦੀ ਹੋਈ ਜਿੱਤ, ਕਿਸਾਨਾਂ ਦੇ ਦਬਾਅ ਦੇ ਅੱਗੇ ਝੁਕੀ ਸਰਕਾਰ। Land Pooling Scheme ਵਾਪਸ ਹੋਣ ਤੇ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਖਬੀਰ ਰਾਏ ਨੇ ਮਨਾਇਆ ਜਸ਼ਨ, ਕਿਸਾਨਾਂ ਨੂੰ ਲੱਡੂ ਖਵਾ ਕੇ ਕਰਵਾਇਆ ਮੂੰਹ ਮਿੱਠਾ। ਅਕਾਲੀ ਦਲ ਦੇ ਨਵੇਂ ਧੜੇ ਦੇ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ, ਬੋਲੇ ਹੁਣ ਬਾਦਲ ਦਲ ਤੋਂ ਲਵਾਂਗੇ ਐਸਜੀਪੀਸੀ ਤੇ ਚੋਣ ਨਿਸ਼ਾਨ, ਚੰਡੀਗੜ੍ਹ ਵਾਲਾ ਪਾਰਟੀ ਦਫ਼ਤਰ ਲੈਣ ਦਾ ਵੀ ਭਰਿਆ ਦਮ। ਸੁਖਬੀਰ ਬਾਦਲ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਲਗਾਏ ਸੈਂਟਰ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ, ਬੋਲੇ ਬਾਗੀਆਂ ਨੇ ਕੇਂਦਰ ਦੇ ਨਾਲ ਮਿਲਾਇਆ ਹੱਥ, ਪੰਜਾਬ ਤੇ ਕਬਜ਼ਾ ਕਰਨ ਦੇ ਲਈ ਬਾਦਲ ਪਰਿਵਾਰ ਨੂੰ ਪਾਸੇ ਕਰਨ ਦਾ ਬਣਾਇਆ ਪਲਾਨ। ਅਕਾਲੀ ਦਲ ਦੇ ਨਵੇਂ ਧੜੇ ਦਾ ਪ੍ਰਧਾਨ ਬਣਨ ਤੇ ਬੋਲੇ ਗਿਆਨੀ ਹਰਪ੍ਰੀਤ ਸਿੰਘ, ਕਿਹਾ ਜੇ ਮੈਨੂੰ ਜਥੇਦਾਰ ਰਹਿਣ ਦਿੰਦੇ ਤਾਂ ਅੱਜ ਨਾ ਬਣਦਾ ਪ੍ਰਧਾਨ। ਅਕਾਲੀ ਦਲ ਦਾ ਪਲਟਵਾਰ, ਕਿਹਾ ਹਰਪ੍ਰੀਤ ਸਿੰਘ ਦੇ ਅੰਦਰਲਾ ਲਾਲਚ ਆਇਆ ਬਾਹਰ। ਸੰਗਰੂਰ ਵਾਸੀਆਂ ਨੂੰ ਸੀਐਮ ਮਾਨ ਦੀ ਸੌਗਾਤ, ਸੱਤ ਕਰੋੜ ਇਕਿਆਸੀ ਲੱਖ ਦੀ ਲਾਗਤ ਦੇ ਨਾਲ ਤਿਆਰ ਨਰਸਿੰਗ ਟ੍ਰੇਨਿੰਗ ਸਕੂਲ ਦਾ ਕੀਤਾ ਉਦਘਾਟਨ। ਕੈਂਸਰ ਕੇਅਰ ਬੱਸਾਂ ਨੂੰ ਵੀ ਦਿਖਾਈ ਹਰੀ ਝੰਡੀ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਅੱਜ ਜ਼ਿਕਰ ਉਸ ਸਕੀਮ ਦਾ ਜਿਸ ਨੂੰ ਉਨਾਨਵੇਂ ਦਿਨਾਂ ਦੇ ਵਿੱਚ ਸਰਕਾਰ ਨੂੰ ਵਾਪਸ ਲੈਣਾ ਪੈ ਗਿਆ। ਜ਼ਿਕਰ ਉਸ ਜਥੇਦਾਰ ਸਾਹਿਬ ਦਾ ਜੋ ਜਥੇਦਾਰੀ ਤੋਂ ਪਹੁੰਚਦੇ ਪਹੁੰਚਦੇ ਸਿਆਸਤ ਦੇ ਵਿੱਚ ਐਂਟਰੀ ਕਰਕੇ ਪ੍ਰਧਾਨ ਬਣ ਗਏ ਨੇ। ਅੱਜ ਜ਼ਿਕਰ ਉਹਨਾਂ ਮਸ਼ੀਨਾਂ ਦਾ ਵੀ ਜਿਹੜੀਆਂ ਗਾਇਬ ਨੇ, ਤੇ ਜ਼ਿਕਰ ਇਸ ਦੇ ਨਾਲ ਨਾਲ ਪੰਜਾਬ ਤੇ ਹਰਿਆਣਾ ਦੀਆਂ ਨਾਲ ਨਾਲ ਪੂਰੇ ਦੇਸ਼ ਦੁਨੀਆ ਦੀਆਂ ਅਹਿਮ ਖਬਰਾਂ ਦਾ ਵੀ। ਜੀ ਹਾਂ, ਫਰਕ ਤਾਂ ਪੈਂਦਾ ਦੇ ਵਿੱਚ ਜਿਹੜੀਆਂ ਅਹਿਮ ਖਬਰਾਂ ਹੋਣਗੀਆਂ, ਸਭ ਤੋਂ ਪਹਿਲਾਂ ਉਹਨਾਂ ਦੇ ਉੱਤੇ ਇੱਕ ਨਜ਼ਰ। ਅੱਜ ਗੱਲ ਅਕਾਲੀ ਦਲ ਦੀ ਹੋਈ, ਅਕਾਲੀ ਦਲ ਨੂੰ ਲੈ ਕੇ ਜਿਹੜੀ ਇਸ ਸਮੇਂ ਸਥਿਤੀ ਬਣੀ ਹੋਈ ਹੈ ਉਸ ਦਾ ਜ਼ਿਕਰ ਹੋਏਗਾ। ਅੱਜ ਜ਼ਿਕਰ ਹੋਏਗਾ ਉਹਨਾਂ ਕਰੋੜਾਂ ਰੁਪਏ ਦੀਆਂ ਮਸ਼ੀਨਾਂ ਦਾ ਜੋ ਗਾਇਬ ਨੇ। ਹੁਣ ਮਸ਼ੀਨਾਂ ਆਈਆਂ ਸੀ ਤੇ ਗਾਇਬ ਹੋ ਗਈਆਂ, ਜਾਂ ਫਿਰ ਮਸ਼ੀਨਾਂ ਆਈਆਂ ਹੀ ਨਹੀਂ, ਗਾਇਬ ਉਸ ਤੋਂ ਪਹਿਲਾਂ ਹੀ ਹੋ ਗਈਆਂ, ਇਹ ਵੀ ਸਵਾਲ ਅੱਜ ਜ਼ਿਕਰ ਹੋਏਗਾ ਇਸ ਦਾ। ਤਬਾਹੀ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਉੱਤਰਕਾਸ਼ੀ ਦੀ ਤਬਾਹੀ ਸਭ ਦੇ ਜ਼ਿਹਨ ਦੇ ਵਿੱਚ ਤਾਜ਼ੀ ਹੈ, ਉਹ ਪੰਜ ਅਗਸਤ ਵਾਲਾ ਮਾਮਲਾ ਤੇ ਉਸ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਉਸਨੇ ਪੂਰੀ ਤਬਾਹੀ ਨੂੰ ਬਿਆਨ ਕਰਕੇ ਰੱਖ ਦਿੱਤਾ। ਇਹ ਤਸਵੀਰਾਂ ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਮੈਂ ਤੁਹਾਨੂੰ ਦਿਖਾਵਾਂਗਾ। ਤੇ ਗੱਲ ਉਸ ਕਿਸ਼ਤੀ ਦੀ ਵੀ, ਉਸ ਆਪਰੇਸ਼ਨ ਦੀ ਵੀ, ਜੇਕਰ ਇਹ ਨਾ ਹੁੰਦਾ ਤਾਂ ਇਹ ਬਹੁਤ ਸਾਰੇ ਲੋਕ ਨਜ਼ਰ ਆਉਣਗੇ ਤੁਹਾਨੂੰ, ਥੋੜ੍ਹਾ ਜਿਹਾ ਧਿਆਨ ਨਾਲ ਜਦੋਂ ਵੀਡੀਓ ਦੇਖੋਗੇ ਅੱਗੇ ਪੂਰੀ ਖਬਰ ਦਿਖਾਵਾਂਗਾ। ਜੇਕਰ ਇਹਨਾਂ ਤੱਕ ਨਾ ਪਹੁੰਚਦੇ ਰੈਸਕਿਊ ਟੀਮ ਦੇ ਮੈਂਬਰ ਤਾਂ ਇਹਨਾਂ ਦਾ ਕੀ ਹੁੰਦਾ, ਪੂਰੀ ਖਬਰ ਦੱਸਾਂਗੇ ਥੋੜੀ ਦੇਰ ਦੇ ਵਿੱਚ।
ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ ਪੰਥਕ ਹਲਚਲ ਜੋ ਪੰਜਾਬ ਦੇ ਵਿੱਚ ਨਜ਼ਰ ਆ ਰਹੀ ਹੈ। ਜੀ ਹਾਂ, ਜ਼ਿਕਰ ਮੈਂ ਗਿਆਨੀ ਹਰਪ੍ਰੀਤ ਸਿੰਘ ਦਾ ਕਰਾਂਗਾ। ਗਿਆਨੀ ਹਰਪ੍ਰੀਤ ਸਿੰਘ ਦੇ ਪਿਛਲੇ ਇੱਕ ਸਾਲ ਦੇ ਐਕਸ਼ਨ ਜਾਂ ਫਿਰ ਆਦੇਸ਼ਾਂ ਦੇ ਉੱਤੇ ਨਜ਼ਰ ਪਾਵਾਂਗੇ, ਜਿਨ੍ਹਾਂ ਨੇ ਖੁਦ ਹੁਕਮਨਾਮਾ ਦਿੱਤਾ ਸੀ, ਜਿਨ੍ਹਾਂ ਨੇ ਖੁਦ ਬਾਗੀਆਂ ਨੂੰ ਚੁੱਲ੍ਹੇ ਸਮੇਟਣ ਨੂੰ ਕਿਹਾ ਸੀ, ਜਿਨ੍ਹਾਂ ਨੇ ਖੁਦ ਭਰਤੀ ਕਮੇਟੀ ਦੇ ਮੈਂਬਰਾਂ ਦਾ ਐਲਾਨ ਕੀਤਾ ਸੀ, ਜਿਨ੍ਹਾਂ ਨੇ ਖੁਦ ਭਰਤੀ ਕਮੇਟੀ ਦੇ ਵੱਲੋਂ ਚਲਾਈ ਗਈ ਭਰਤੀ ਦੇ ਵਿੱਚ ਪਹਿਲੀ ਪਰਚੀ ਕਟਵਾਈ ਸੀ, ਉਹਨਾਂ ਨੇ ਹੀ ਖੁਦ ਨਵੇਂ ਚੁੱਲ੍ਹੇ ਦੀ ਕਮਾਨ ਸੰਭਾਲ ਲਈ। ਜੀ ਹਾਂ, ਪ੍ਰਧਾਨ ਬਣ ਗਏ ਨੇ ਗਿਆਨੀ ਹਰਪ੍ਰੀਤ ਸਿੰਘ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਰੋਧੀ ਧੜਾ ਹੈ, ਉਹਨਾਂ ਨੇ ਜਿਹੜੀ ਭਰਤੀ ਪ੍ਰਕਿਰਿਆ ਚਲਾਈ ਸੀ। ਅੱਛਾ, ਸੋਸ਼ਲ ਮੀਡੀਆ ਦੇ ਉੱਤੇ ਇਸ ਸਮੇਂ ਖੂਬ ਚਰਚਾ ਇਹ ਵੀ ਹੈਗੀ ਹੈ ਕਿ ਵਾਕਈ ਹਰਪ੍ਰੀਤ ਸਿੰਘ ਨੇ ਜਿਹੜੀ ਪ੍ਰਧਾਨਗੀ ਸੰਭਾਲੀ ਹੈ ਵੱਖਰੇ ਚੁੱਲ੍ਹੇ ਵਾਲੀ, ਉਹ ਆਪਣੀ ਆਦੇਸ਼ਾਂ ਦੇ ਉਲਟ ਜਾ ਕੇ ਤਾਂ ਨਹੀਂ ਕਰ ਦਿੱਤੀ ਕਿ ਵੱਖਰਾ ਅਕਾਲੀ ਦਲ ਉਸ ਦਾ ਪ੍ਰਧਾਨ ਬਣਨਾ, ਜਿਹੜਾ ਆਦੇਸ਼ ਸੀ ਕਿ ਵੱਖਰਾ ਚੁੱਲ੍ਹਾ ਨਾ ਬਣਾਇਆ ਜਾਵੇ, ਸਾਰੇ ਚੁੱਲ੍ਹੇ ਸਮੇਟ ਦਿੱਤੇ ਜਾਣ, ਤਾਂ ਕੀ ਉਸ ਵੱਖਰੇ ਚੁੱਲ੍ਹੇ ਵਾਲੇ ਜਿਹੜੇ ਆਦੇਸ਼ ਸੀ ਉਸ ਨੂੰ ਖੁਦ ਹੀ ਤਾਂ ਨਹੀਂ ਪਲਟ ਦਿੱਤਾ? ਕਰੇ ਚਰਚਾ ਬਹੁਤ ਹੋ ਰਹੀ ਹੈ। ਮੈਂ ਸ਼ੁਰੂਆਤ ਇਸ ਖਬਰ ਦੇ ਨਾਲ ਹੀ ਕਰਨ ਜਾ ਰਿਹਾ। ਅਕਾਲ ਤਖਤ ਦੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਭਰਤੀ ਕਮੇਟੀ ਨੇ ਨਵੀਂ ਪੰਥਕ ਪਾਰਟੀ ਦਾ ਗਠਨ ਕਰ ਦਿੱਤਾ। ਨਾਮ ਅਜੇ ਕਲੀਅਰ ਨਹੀਂ ਹੈ, ਪਰ ਕਮਾਨ ਦਿੱਤੀ ਗਈ ਹੈ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਬੀਬੀ ਸਤਵੰਤ ਕੌਰ ਨੂੰ ਪੰਥਕ ਕਮੇਟੀ ਦਾ ਚੇਅਰਪਰਸਨ ਐਲਾਨਿਆ ਗਿਆ। ਪੰਜ ਮੈਂਬਰੀ ਕਮੇਟੀ ਨੇ ਇੱਕ ਪੰਥਕ ਅਤੇ ਦੂਜਾ ਸਿਆਸੀ ਧੜਾ ਬਣਾਇਆ। ਸਿਆਸੀ ਪਾਰਟੀ ਨੂੰ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਸੰਭਾਲਣਗੇ, ਉੱਥੇ ਬੀਬੀ ਸਤਵੰਤ ਕੌਰ ਪੰਥਕ ਕਮੇਟੀ ਨੂੰ ਸੰਭਾਲਣਗੇ। ਦੋਵੇਂ ਕੰਮ ਵੱਖ-ਵੱਖ ਕਰਨਗੇ।
ਨੂੰ ਇਹੋ ਹੀ ਸੁਨੇਹਾ ਹੈ ਕਿ ਹੁਣ ਆਪਦਾ ਚੁੱਲ੍ਹਾ ਛੱਡੋ, ਆਪਦਾ ਚੁੱਲ੍ਹਾ ਛੱਡੋ ਤੇ ਇਹ ਪੰਥ ਦਾ ਚੁੱਲ੍ਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ, ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੋ।
ਇਹ ਧੜੇ ਸੁਖਬੀਰ ਬਾਦਲ ਦੀ ਸਿਆਸੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅਤੇ ਪੰਥਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਰਲਲ ਕੰਮ ਕਰਨਗੇ।
ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰੱਖੜਾ ਚੰਦੂ ਮਾਜਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ।
ਕਾਬਲੇ ਗੌਰ ਹੈ ਕਿ ਅਕਾਲ ਤਖਤ ਸਾਹਿਬ ਨੇ ਪਿਛਲੇ ਸਾਲ ਦੋ ਦਸੰਬਰ ਨੂੰ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨਿਆ ਸੀ, ਜਿਸ ਦੇ ਨਾਲ ਹੀ ਨਵੇਂ ਸਿਰੇ ਤੋਂ ਡੈਲੀਗੇਟ ਬਣਾ ਕੇ ਪ੍ਰਧਾਨ ਚੁਣਨ ਦੇ ਆਦੇਸ਼ ਦਿੱਤੇ। ਇਸ ਦੇ ਲਈ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ। ਇਹਨਾਂ ਦੇ ਵਿੱਚੋਂ ਦੋ ਮੈਂਬਰਾਂ ਨੇ ਅਸਤੀਫਾ ਦੇ ਦਿੱਤਾ, ਉੱਥੇ ਪੰਜ ਮੈਂਬਰਾਂ ਨੇ ਭਰਤੀ ਪ੍ਰਕਿਰਿਆ ਨੂੰ ਪੂਰਾ ਕਰਵਾਇਆ ਤੇ ਹੁਣ ਨਵਾਂ ਅਕਾਲੀ ਦਲ ਨਜ਼ਰ ਆ ਰਿਹਾ ਹੈ। ਖੈਰ, ਜਦੋਂ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਗਿਆ ਫਸੀਲ ਤੋਂ, ਤਾਂ ਉਸ ਸਮੇਂ ਫਸੀਲ ਦੇ ਉੱਤੇ ਜਥੇਦਾਰ ਦੇ ਤੌਰ ਦੇ ਉੱਤੇ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਇਹ ਮੁੱਖ ਚਿਹਰੇ ਸਨ। ਇਹਨਾਂ ਦੇ ਵੱਲੋਂ ਹੀ ਸੁਣਾਇਆ ਗਿਆ ਸੀ ਫੈਸਲਾ ਕਿ ਸਾਰੇ ਚੁੱਲ੍ਹੇ ਸਮੇਟ ਦਵੋ ਤੇ ਫਿਰ ਚੁੱਲ੍ਹੇ ਦਾ ਮਤਲਬ ਇਹ ਸੀ ਕਿ ਅਕਾਲੀ ਦਲ ਵਾਲੇ ਪਾਸੇ ਚਲੇ ਜਾਓ। ਖੈਰ, ਜਦੋਂ ਚੁੱਲ੍ਹੇ ਸਮੇਟਣ ਦੀ ਗੱਲ ਹੋਵੇ ਤੇ ਨਵੇਂ ਚੁੱਲ੍ਹੇ ਦੀ ਹੀ ਖੁਦ ਕਮਾਨ ਸੰਭਾਲ ਲਈ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਹਾਲਾਂਕਿ ਤਰਕ ਇਹ ਵੀ ਦਿੱਤਾ ਗਿਆ ਕਿ ਜਿਹੜੇ ਵੱਖਰੇ ਚੁੱਲ੍ਹੇ ਵਾਲੀ ਗੱਲ ਹੈ, ਜਿਹੜੇ ਅਕਾਲੀ ਦਲ ਦਾ ਚੁੱਲ੍ਹਾ ਸੰਭਾਲ ਰਹੇ ਸੀ ਉਹਨਾਂ ਨੇ ਤਾਂ ਬੂਹਾ ਹੀ ਨਹੀਂ ਖੋਲ੍ਹਿਆ। ਖੈਰ, ਵਿਵਾਦਾਂ ਦੇ ਨਾਲ ਪੂਰਾ ਘਿਰਿਆ ਹੋਇਆ ਪੂਰਾ ਮਾਮਲਾ ਤੁਸੀਂ ਕਹਿ ਸਕਦੇ ਹੋ ਕਿ ਇਸ ਸਮੇਂ ਨਜ਼ਰ ਆ ਰਿਹਾ ਹੈ। ਪਰ ਮੈਂ ਹੁਣ ਗੱਲ ਕਰਾਂਗਾ ਕਿ ਇਸ ਦੇ ਉੱਤੇ ਬਿਆਨਬਾਜ਼ੀ ਖੂਬ ਹੋਈ ਹੈ। ਭਰਤੀ ਕਮੇਟੀ ਦੇ ਬਹਾਨੇ ਮੁੱਖ ਮੰਤਰੀ ਮਾਨ ਨੇ ਵੀ ਅਕਾਲੀ ਦਲ ਨੂੰ ਘੇਰਿਆ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਸੁਖਬੀਰ ਮਾਫੀ ਦੀ ਅਪੀਲ ਕਰ ਰਹੇ ਨੇ, ਵਾਪਸ ਆ ਜਾਓ।
ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤੇ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਆ।
ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰ ਰਿਹਾ ਹੈ।
ਜਿਹੜੇ ਸ਼ਹੀਦ ਪਰਿਵਾਰ ਸੀ, ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ ਬਈ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਵਾਂਗੇ, ਉਹਨਾਂ ਨੂੰ ਨਾ ਬਣਾ ਕੇ ਇਹ ਆਪ ਪ੍ਰਧਾਨ ਬਣ ਗਿਆ। ਜਿਹੜੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਨਾ ਨਹੀਂ ਚਾਹੁੰਦੇ, ਉਹ ਆਮ ਸਿੰਘ ਦੀ ਕੀ ਕਦਰ ਕਰਨਗੇ ਜੀ?
ਕੁੱਲ ਮਿਲਾ ਕੇ ਅਕਾਲੀ ਦਲ ਇਸ ਸਮੇਂ ਦੋ ਫਾੜ ਨਜ਼ਰ ਆਉਂਦਾ ਹੈ। ਹੁਣ ਚਰਚਾ ਇਹ ਹੈ ਕਿ ਨਵੀਂ ਪਾਰਟੀ ਦੀ ਕਮਾਨ ਗਿਆਨੀ ਹਰਪ੍ਰੀਤ ਸਿੰਘ ਦੇ ਹੱਥ ਦੇ ਵਿੱਚ ਜਾਣ ਦੇ ਨਾਲ ਸੁਖਬੀਰ ਬਾਦਲ ਦੇ ਸਾਹਮਣੇ ਕੀ ਚੈਲੰਜ ਹੋਵੇਗਾ? ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਕਮਿਸ਼ਨ ਦੇ ਸਾਹਮਣੇ ਖੁਦ ਨੂੰ ਅਸਲੀ ਅਕਾਲੀ ਦਲ ਦੇ ਰੂਪ ਦੇ ਵਿੱਚ ਕਿਵੇਂ ਪੇਸ਼ ਕਰੇਗੀ? ਖੈਰ, ਚੁਣੌਤੀਆਂ ਦੀ ਭਰਮਾਰ ਹੈ, ਪਰ ਇਸ ਸਭ ਦੇ ਵਿਚਾਲੇ ਜਿਹੜਾ ਨਵਾਂ ਅਕਾਲੀ ਦਲ ਹੈ ਉਹਨਾਂ ਦੇ ਲਈ ਵੀ ਇਸ ਸਮੇਂ ਚੁਣੌਤੀ ਇਹ ਹੈ ਕਿ ਵਾਕਈ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਹੀ ਉਹ ਅੱਗੇ ਆਪਣੀ ਸਿਆਸੀ ਇਨਿੰਗ ਨੂੰ ਤੋਰਨਗੇ ਜਾਂ ਫਿਰ ਤਸਵੀਰ ਕੁਝ ਵੱਖਰੀ ਹੋਏਗੀ। ਪਰ ਜਦੋਂ ਨਵਾਂ ਅਕਾਲੀ ਦਲ ਬਣ ਜਾਵੇ, ਨਾਮ ਨੂੰ ਲੈ ਕੇ ਕਨਫਿਊਜ਼ਨ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਇਨਫੈਕਟ ਇਹ ਪੂਰਾ ਘਟਨਾਕ੍ਰਮ ਦੋਵੇਂ ਪਾਸੇ ਫਰਕ ਪਾ ਸਕਦਾ ਹੈ, ਅਕਾਲੀ ਦਲ ਵਾਲੇ ਪਾਸੇ ਵੀ ਔਰ ਜਿਹੜੇ ਨਵੇਂ ਅਕਾਲੀ ਦਲ ਵਾਲੇ ਆਗੂ ਹੈਗੇ ਨੇ ਉਹਨਾਂ ਨੂੰ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਹੁਣ Land Pooling Scheme ਦੀ। ਜ਼ਬਰਦਸਤ ਬਵਾਲ ਹੋਇਆ, ਜ਼ਬਰਦਸਤ ਵਿਵਾਦ ਹੋਇਆ, ਜ਼ਬਰਦਸਤ ਵਿਰੋਧ ਹੋਇਆ, ਜ਼ਬਰਦਸਤ ਪ੍ਰਦਰਸ਼ਨ ਹੋਏ ਤੇ ਇਸ ਵਿਚਾਲੇ Land Pooling Scheme ਵਾਪਸ ਲੈ ਲਈ। ਇਸ ਸੰਬੰਧ ਵਿੱਚ ਪੰਜਾਬ ਸਰਕਾਰ ਦੇ ਹਾਊਸਿੰਗ ਅਤੇ ਅਰਬਨ ਡਿਵੈਲਪਮੈਂਟ ਪ੍ਰਿੰਸੀਪਲ ਸਕੱਤਰ ਨੇ ਚਿੱਠੀ ਜਾਰੀ ਕਰ ਦਿੱਤੀ, ਜਿਸ ਦੇ ਵਿੱਚ ਕਿਹਾ ਗਿਆ ਕਿ ਚੌਦਾਂ ਮਈ ਨੂੰ ਲਿਆਂਦੀ ਗਈ ਪੰਜਾਬ ਲੈਂਡ ਪਾਲਿਸੀ ਨੂੰ ਵਿਡਰਾਅ ਕੀਤਾ ਜਾ ਰਿਹਾ ਹੈ।
ਆਮ ਆਦਮੀ ਪਾਰਟੀ ਕਿਸਾਨ ਹਿਤੈਸ਼ੀ ਪਾਰਟੀ ਆ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੇ ਲਈ Land Pooling ਪਾਲਿਸੀ ਲੈ ਕੇ ਆਂਦੀ, ਪਰ ਲੇਕਿਨ ਉਹ ਪਾਲਿਸੀ ਜਿਹੜੀ ਆ ਕਿਸਾਨਾਂ ਨੂੰ ਪਸੰਦ ਨਹੀਂ ਆਈ, ਇਸ ਕਰਕੇ ਅੱਜ ਉਹ ਪਾਲਿਸੀ ਜਿਹੜੀ ਆ ਅਸੀਂ ਵਾਪਸ ਲਈ ਆ।
ਦੱਸ ਦਈਏ ਕਿ ਪੰਜਾਬ ਦੇ ਕਿਸਾਨ ਲਗਾਤਾਰ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਸਨ ਅਤੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਇਸ ਪਾਲਿਸੀ ਦੇ ਜ਼ਰੀਏ ਸਰਕਾਰ ਉਹਨਾਂ ਦੀ ਜ਼ਮੀਨ ਨੂੰ ਹੜੱਪਣਾ ਚਾਹੁੰਦੀ ਹੈ। ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ। ਹਾਈ ਕੋਰਟ ਨੇ ਕੁਝ ਦਿਨ ਪਹਿਲਾਂ ਇਸ ਮਾਮਲੇ 'ਚ ਚਾਰ ਹਫ਼ਤੇ ਦੀ ਰੋਕ ਲਗਾਈ ਸੀ। ਦਸ ਸਤੰਬਰ ਨੂੰ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਵੇਗੀ। ਤਾਂ ਵਾਪਸ ਲੈ ਲਈ ਗਈ ਇਹ Land Pooling Scheme. ਵਾਪਸ ਲਈ ਗਈ ਸਕੀਮ ਦੇ ਉੱਤੇ ਸਿਆਸੀ ਅਤੇ ਸਮਾਜਿਕ ਹਲਕਿਆਂ ਦੇ ਵਿੱਚ ਖੂਬ ਚਰਚਾ ਇਸ ਸਮੇਂ ਛੇੜ ਦਿੱਤੀ। ਇੱਧਰ ਸਰਕਾਰ ਦਾਅਵਾ ਕਰ ਰਹੀ ਹੈ ਕਿ ਸਰਕਾਰ ਜਿਨ੍ਹਾਂ ਦੇ ਲਈ ਪਾਲਿਸੀ ਲੈ ਕੇ ਆਈ ਸੀ ਉਹਨਾਂ ਨੂੰ ਇਹ ਨੀਤੀ ਪਸੰਦ ਨਹੀਂ ਆਈ ਤਾਂ ਅਸੀਂ ਕਿਉਂ ਥੋਪੀਏ। ਉਧਰ ਵਿਰੋਧੀ ਧਿਰ ਸਰਕਾਰ ਨੂੰ ਪਾਲਿਸੀ ਵਾਪਸ ਲੈਣ ਦੇ ਉੱਤੇ ਕਟਹਿਰੇ 'ਚ ਖੜਾ ਕਰ ਰਿਹਾ ਹੈ। ਅਕਾਲੀ ਦਲ ਦੇ ਮੁਤਾਬਿਕ ਸੂਬਾ ਸਰਕਾਰ ਨੇ ਕਿਸਾਨਾਂ ਤੇ ਪੰਜਾਬੀਆਂ ਦੇ ਵਿਰੋਧ ਦੇ ਅੱਗੇ ਗੋਡੇ ਟੇਕੇ ਨੇ।
ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦਾ। ਤੁਸੀਂ ਜਿਹੜੀ ਜੰਗ ਛੇੜੀ ਸੀ, ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ, ਗਰੀਬਾਂ ਸਾਹਮਣੇ ਤੇ ਸਮੁੱਚੇ ਪੰਜਾਬੀਆਂ ਸਾਹਮਣੇ ਗੋਡੇ ਟੇਕਣੇ ਪਏ। ਜਿਵੇਂ ਮੈਂ ਕਿਹਾ ਸੀ, ਇਹਨੂੰ ਟੇਕਣੇ ਪੈਣੇ ਹੀ ਹੈ।
ਉੱਥੇ ਬੀਜੇਪੀ ਕਹਿ ਰਹੀ ਹੈ ਕਿ ਸਰਕਾਰ ਨੇ ਇਹ ਫੈਸਲਾ ਡਰ ਦੇ ਵਿੱਚ ਲਿਆ।
ਸਰਕਾਰ ਦੇ ਉੱਤੇ ਕਿਸਾਨਾਂ ਦਾ, ਪੰਜਾਬੀਆਂ ਦਾ ਜਿਹੜਾ ਪ੍ਰੈਸ਼ਰ ਸੀ, ਉਹਦੇ ਕਾਰਨ ਕਿਸਾਨਾਂ ਦੀ ਜਿੱਤ ਹੋਈ ਹੈ, ਪੰਜਾਬੀਆਂ ਦੀ ਜਿੱਤ ਹੋਈ ਹੈ ਔਰ ਪੰਜਾਬ ਦੀ ਜਿੱਤ ਹੋਈ ਹੈ।
ਉਧਰ ਕਿਸਾਨ ਆਗੂ ਨੇ ਇਸ ਨੂੰ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਦੇ ਸੰਘਰਸ਼ ਦੀ ਜਿੱਤ ਦੱਸਿਆ।
ਕੇਐਮਐਮ ਦੀਆਂ ਜਥੇਬੰਦੀਆਂ ਦਾ ਧੰਨਵਾਦ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ ਵਿੱਚ ਅੱਜ ਮੋਟਰਸਾਈਕਲ ਮਾਰਚ ਕੱਢ ਕੇ ਜਿਹੜਾ ਵਾ ਸਰਕਾਰ ਨੂੰ ਇੱਕ ਵਾਰੀ ਪਛਾਣ ਧੱਕਿਆ ਹੈਗਾ Land Pooling ਪਾਲਿਸੀ ਦੇ ਉੱਤੋਂ, ਔਰ ਕਿਸਾਨਾਂ ਮਜ਼ਦੂਰਾਂ ਦਾ ਵੀ ਧੰਨਵਾਦ।
ਦੇਖਣਾ ਹੋਵੇਗਾ ਕਿ ਪਾਲਿਸੀ ਵਾਪਸੀ ਤੋਂ ਬਾਅਦ ਸਰਕਾਰ ਕਿਸਾਨਾਂ ਤੇ ਹੋਰ ਸਟੇਕ ਹੋਲਡਰਸ ਦੇ ਲਈ ਨਵਾਂ ਖਾਕਾ ਕਦੋਂ ਅਤੇ ਕਿਵੇਂ ਪੇਸ਼ ਕਰਦੀ ਹੈ। ਖੈਰ, ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਿੱਤ ਦੇ ਵਿੱਚ ਲਿਆਂਦੀ ਸੀ, ਉਹਨਾਂ ਨੂੰ ਪਸੰਦ ਨਹੀਂ ਆਈ ਤਾਂ ਅਸੀਂ ਵਾਪਸ ਲੈ ਲਿਆ, ਤੇ ਵਿਰੋਧੀ ਇਸ ਦੇ ਉੱਤੇ ਕਹਿ ਰਹੇ ਨੇ ਕਿ ਅਸੀਂ ਇਸ ਦਾ ਵਿਰੋਧ ਕੀਤਾ, ਇਸ ਕਰਕੇ ਪਾਲਿਸੀ ਵਾਪਸ ਹੋਈ ਹੈ। ਖੈਰ, ਜਦੋਂ ਪਾਲਿਸੀ ਵਾਪਸ ਹੋਣ ਦੇ ਉੱਤੇ ਵੀ ਆਪੋ ਆਪਣੇ ਤਰੀਕੇ ਨਾਲ ਕ੍ਰੈਡਿਟ ਲਿਆ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਸਰਕਾਰ ਨੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਰੱਦ ਹੋਣ ਦੇ ਮਾਮਲੇ 'ਚ ਸੁਪਰੀਮ ਕੋਰਟ ਦੇ ਵਿੱਚ ਮੁੜ ਵਿਚਾਰ ਪਟੀਸ਼ਨ ਦਾਖਲ ਕੀਤੀ। ਸਰਕਾਰ ਨੇ ਅਦਾਲਤ ਤੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੌਦਾਂ ਜੁਲਾਈ ਦੇ ਆਦੇਸ਼ ਦੇ ਵਿੱਚ ਸੋਧ ਕਰਨ ਦੀ ਮੰਗ ਕੀਤੀ ਹੈ। ਪਟੀਸ਼ਨ ਦੇ ਵਿੱਚ ਸਰਕਾਰ ਨੇ ਅਪੀਲ ਕੀਤੀ ਕਿ ਨਵੇਂ ਸਿਰੇ ਤੋਂ ਭਰਤੀ ਪ੍ਰਕਿਰਿਆ ਪੂਰੀ ਹੋਣ ਤੱਕ ਇਹਨਾਂ ਸਹਾਇਕ ਪ੍ਰੋਫੈਸਰ ਦੀਆਂ ਸੇਵਾਵਾਂ ਸਥਾਈ ਰੂਪ ਦੇ ਨਾਲ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਸ ਦੀ ਭਰਤੀ ਨੂੰ ਰੱਦ ਕਰ ਦਿੱਤਾ ਸੀ। ਨਾਲ ਹੀ ਕਿਹਾ ਸੀ ਕਿ ਭਰਤੀ ਪ੍ਰਕਿਰਿਆ ਦੇ ਦੌਰਾਨ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ। ਇਸ ਭਰਤੀ ਪ੍ਰਕਿਰਿਆ ਨੂੰ ਕੁਝ ਲੋਕਾਂ ਦੇ ਵੱਲੋਂ ਚੁਣੌਤੀ ਦਿੱਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਭਰਤੀ ਨਿਯਮਾਂ ਨੂੰ ਲੈ ਕੇ ਸਵਾਲ ਚੁੱਕੇ ਸਨ। ਫੈਸਲਾ ਸਰਕਾਰ ਦੇ ਪੱਖ ਦੇ ਵਿੱਚ ਆਇਆ ਸੀ, ਪਰ ਇਸ ਦੇ ਖਿਲਾਫ ਇੱਕ ਧਿਰ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਨੂੰ ਚੁਣੌਤੀ ਦਿੱਤੀ। ਚੌਦਾਂ ਜੁਲਾਈ ਨੂੰ ਸਰਕਾਰ ਦੇ ਖਿਲਾਫ ਫੈਸਲਾ ਆਇਆ। ਹੁਣ ਸਰਕਾਰ ਨੇ ਚੌਦਾਂ ਜੁਲਾਈ ਦੇ ਫੈਸਲੇ ਨੂੰ ਲੈ ਕੇ ਮੁੜ ਵਿਚਾਰ ਪਟੀਸ਼ਨ ਦਾਖਲ ਕੀਤੀ ਹੈ।
ਤਾਂ ਦੇਖਣਾ ਹੋਏਗਾ ਕਿ ਮੁੜ ਵਿਚਾਰ ਪਟੀਸ਼ਨ ਦੇ ਸੁਪਰੀਮ ਕੋਰਟ ਦੇ ਵੱਲੋਂ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਵਾਲੇ ਮਾਮਲੇ 'ਚ ਰਾਹਤ ਦਿੱਤੀ ਜਾਂਦੀ ਹੈ ਜਾਂ ਨਹੀਂ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਸੁਪਰੀਮ ਕੋਰਟ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਸਕਰੀਨ ਦੇ ਉੱਤੇ, ਸੁਪਰੀਮ ਕੋਰਟ ਨੂੰ ਪਹਿਲਾਂ ਕਿਹੜੇ ਨਾਮ ਤੋਂ ਜਾਣਿਆ ਜਾਂਦਾ ਸੀ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ, Court of British India, Calcutta Court, Federal Court of India ਜਾਂ ਫਿਰ ਮੇਅਰ ਕੋਰਟ। ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ ਇਸ ਸਵਾਲ ਦਾ ਜਵਾਬ ਰੱਖਾਂਗੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਵੋਟਰ ਵੈਰੀਫਿਕੇਸ਼ਨ ਅਤੇ ਚੋਣਾਂ ਦੇ ਵਿੱਚ ਵੋਟ ਚੋਰੀ ਦੇ ਇਲਜ਼ਾਮ ਤੇ ਵਿਰੋਧੀ ਧਿਰਾਂ ਦੇ ਰਾਜ ਸਭਾ ਤੇ ਲੋਕ ਸਭਾ ਦੇ ਕਰੀਬ ਤਿੰਨ ਸੌ ਐਮਪੀਜ਼ ਨੇ ਪਾਰਲੀਮੈਂਟ ਤੋਂ ਚੋਣ ਕਮਿਸ਼ਨ ਦੇ ਦਫ਼ਤਰ ਤੱਕ ਮਾਰਚ ਕੱਢਿਆ। ਕੁਝ ਤਸਵੀਰਾਂ। ਮਾਰਚ ਸੰਸਦ ਦੇ ਮਕਰ ਦਵਾਰ ਤੋਂ ਸ਼ੁਰੂ ਹੋਇਆ। ਸੰਸਦਾਂ ਦੇ ਹੱਥਾਂ ਦੇ ਵਿੱਚ ਵੋਟ ਬਚਾਓ ਦੇ ਬੈਨਰ ਸਨ। ਹਾਲਾਂਕਿ ਦਿੱਲੀ ਪੁਲਿਸ ਨੇ ਕਿਹਾ ਸੀ ਕਿ ਇੰਡੀਆ ਬਲਾਕ ਨੇ ਮਾਰਚ ਦੇ ਲਈ ਕੋਈ ਇਜਾਜ਼ਤ ਨਹੀਂ ਮੰਗੀ। ਇਸ ਦੇ ਲਈ ਇਲੈਕਸ਼ਨ ਕਮਿਸ਼ਨ ਜਾਣ ਤੋਂ ਪਹਿਲਾਂ ਹੀ ਮਾਰਚ ਨੂੰ ਬੈਰੀਕੇਡਿੰਗ ਲਗਾ ਕੇ ਰੋਕ ਦਿੱਤਾ ਗਿਆ। ਬਾਅਦ ਦੇ ਵਿੱਚ ਅਖਿਲੇਸ਼ ਯਾਦਵ ਨੇ ਬੈਰੀਕੇਡ ਨੂੰ ਟੱਪ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ। ਜਦੋਂ ਸਾਂਸਦਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਤਾਂ ਉਹ ਜ਼ਮੀਨ ਦੇ ਉੱਤੇ ਬੈਠ ਗਏ ਅਤੇ ਨਾਅਰੇਬਾਜ਼ੀ ਕਰਨ ਲੱਗੇ। ਇਸ ਤੋਂ ਬਾਅਦ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਅਖਿਲੇਸ਼ ਯਾਦਵ ਸਣੇ ਕਈ ਵਿਰੋਧੀ ਸਾਂਸਦਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ।
एक्चुअली बात नहीं कर सकते हैं। रियलिटी ये है, क्योंकि सच्चाई देश के सामने है और ये जो लड़ाई है ये राजनीतिक नहीं है, ये कॉन्स्टिट्यूशन की लड़ाई है, कॉन्स्टिट्यूशन को बचाने की लड़ाई है, वन मैन वन वोट की लड़ाई है। इसीलिए हमें साफ प्योर वोटर लिस्ट चाहिए।
ਡਿਟੇਨ ਕੀਤੇ ਜਾਣ ਤੋਂ ਬਾਅਦ ਸਾਰਿਆਂ ਨੂੰ ਪਾਰਲੀਮੈਂਟ ਪੁਲਿਸ ਸਟੇਸ਼ਨ ਲਿਜਾਂਦਾ ਗਿਆ। ਬੇਸ਼ੱਕ ਨੋਇਡਾ 'ਚ ਨੇ, ਬੇਸ਼ੱਕ ਲੁਧਿਆਣਾ ਦੇ ਵਿੱਚ ਨੇ ਜਾਂ ਚੰਡੀਗੜ੍ਹ ਜਾਂ ਕਿਸੇ ਹੋਰ ਕੋਨੇ ਦੇ ਵਿੱਚ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੁਪਰੀਮ ਕੋਰਟ ਨੇ ਦਿੱਲੀ ਐਨਸੀਆਰ ਦੇ ਵਿੱਚ ਕੁੱਤਿਆਂ ਨੂੰ, ਅਵਾਰਾ ਕੁੱਤਿਆਂ ਨੂੰ ਫੜ ਕੇ ਨਸਬੰਦੀ ਕਰਵਾਉਣ ਦੇ ਆਦੇਸ਼ ਦਿੱਤੇ। ਸੁਪਰੀਮ ਕੋਰਟ ਨੇ ਦਿੱਲੀ ਐਨਸੀਆਰ ਦੀਆਂ ਸਾਰੀ ਮਿਊਨਿਸਪਲ ਬਾਡੀਜ਼ ਨੂੰ ਹੁਕਮ ਦਿੱਤੇ ਨੇ ਕਿ ਅਵਾਰਾ ਕੁੱਤਿਆਂ ਨੂੰ ਫੌਰਨ ਫੜ ਕੇ ਨਸਬੰਦੀ ਕਰਵਾਈ ਜਾਵੇ ਅਤੇ ਉਹਨਾਂ ਨੂੰ ਸਥਾਈ ਰੂਪ ਦੇ ਨਾਲ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਵੇ। ਇਸ ਕੰਮ ਦੇ ਵਿੱਚ ਕੋਈ ਲਾਪਰਵਾਹੀ ਬਰਦਾਸ਼ਤ ਨਹੀਂ ਹੋਵੇਗੀ ਅਤੇ ਜੇਕਰ ਕੋਈ ਵੀ ਸ਼ਖਸ ਜਾਂ ਜਥੇਬੰਦੀ ਇਸ ਦੇ ਵਿਚਾਲੇ ਆਇਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ।
ये दस लाख से ज़्यादा पशुओं को अफेक्ट करने वाला आज जो ऑर्डर उन्होंने निकाला है कि सबको पाउंड्स में बंद कर दिया जाए, सबको तो को राउंड अप कर लिया जाए, और उन्होंने सुनने से भी मना कर दिया किसी और पार्टी को जो इंटरवीन इंटरवेंशन इम्प्लीडमेंट एप्लीकेशंस के साथ खड़े थे। कोर्ट का तो काम ही है कि वो एग्जिस्टिंग लॉ को एनफोर्स करने में मदद करें। आज हमने कोर्ट को ये कहते हुए सुना कि we don't care about the law.
ਦਰਅਸਲ ਕੋਰਟ ਨੇ ਅਠਾਈ ਜੁਲਾਈ ਨੂੰ ਖੁਦ ਨੋਟਿਸ ਲੈਂਦੇ ਹੋਏ ਮਾਮਲਾ ਚੁੱਕਿਆ ਸੀ, ਜਦੋਂ ਪਾਰਲੀਮੈਂਟ ਦੇ ਵਿੱਚ ਪੇਸ਼ ਇੱਕ ਰਿਪੋਰਟ ਦੇ ਵਿੱਚ ਦਿੱਲੀ ਐਨਸੀਆਰ ਦੇ ਵਿੱਚ ਰੇਬੀਜ਼ ਦੇ ਵਧਦੇ ਮਾਮਲਿਆਂ ਅਤੇ ਬੱਚਿਆਂ ਤੇ ਬਜ਼ੁਰਗਾਂ ਦੀ ਮੌਤ ਦੇ ਉੱਤੇ ਚਿੰਤਾ ਜਤਾਈ ਗਈ ਸੀ।
ਤੇ ਇੱਕ ਬਹੁਤ ਵੱਡੀ ਸਮੱਸਿਆ ਇਸ ਸਮੇਂ ਡੈਫੀਨਿਟਲੀ ਹੈਗੀ ਹੈ ਸਾਡੇ ਸਮਾਜ ਦੇ ਵਿੱਚ ਕਿ ਅਵਾਰਾ ਕੁੱਤੇ ਬਹੁਤ ਜ਼ਿਆਦਾ ਨੇ, ਪਰ ਸਵਾਲ ਇਹ ਵੀ ਹੈ ਕਿ ਵਾਕਈ ਹੀ ਪ੍ਰਸ਼ਾਸਨ ਉਹਨਾਂ ਨੂੰ ਲੈ ਕੇ ਕੋਈ ਕਦਮ ਚੁੱਕੇਗਾ, ਉਹਨਾਂ ਦੀ ਸਟਰਲਾਈਜੇਸ਼ਨ ਜਾਂ ਵੈਕਸੀਨ ਕਰਵਾਉਣ ਬਾਰੇ ਸੋਚਿਆ ਜਾਏਗਾ? ਸ਼ੈਲਟਰ ਹੋਮ ਇਸ ਸਮੇਂ ਹੈਗੇ ਨੇ ਵੱਖ-ਵੱਖ ਥਾਵਾਂ ਦੇ ਵਿੱਚ ਕਿ ਉਹ ਸਾਰੇ ਕੁੱਤਿਆਂ ਨੂੰ ਉੱਥੇ ਭੇਜਿਆ ਜਾ ਸਕੇ। ਇੱਕ ਵੱਡੀ ਸਮੱਸਿਆ ਹੈ ਔਰ ਇਸ ਦੇ ਉੱਤੇ ਧਿਆਨ ਪਿਛਲੇ ਸਮੇਂ ਦੇ ਵਿੱਚ ਨਹੀਂ ਗਿਆ। ਇਸ ਕਰਕੇ ਹੀ ਤੁਸੀਂ ਜਦੋਂ ਬਾਜ਼ਾਰ 'ਚ, ਮੁਹੱਲੇ ਦੇ ਵਿੱਚ ਨਿਕਲਦੇ ਹੋ ਵੱਖ-ਵੱਖ ਥਾਵਾਂ ਤੇ, ਪੰਜਾਬ ਦੇ ਵਿੱਚ ਵੀ ਸਥਿਤੀ ਹੈ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਨੂੰ ਅਵਾਰਾ ਕੁੱਤੇ ਨਜ਼ਰ ਆਉਂਦੇ ਨੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਉੱਤਰ ਪ੍ਰਦੇਸ਼ ਦੇ ਵਿੱਚ ਸੰਭਲ ਤੋਂ ਬਾਅਦ ਹੁਣ ਫਤਿਹਪੁਰ ਦੇ ਵਿੱਚ ਮੰਦਰ ਮਸਜਿਦ ਵਿਵਾਦ ਸ਼ੁਰੂ ਹੋ ਗਿਆ। ਸਵੇਰੇ ਕਰੀਬ ਦਸ ਵਜੇ ਅਚਾਨਕ ਬਜਰੰਗ ਦਲ, ਹਿੰਦੂ ਮਹਾਸਭਾ ਸਣੇ ਕਈ ਹਿੰਦੂ ਜਥੇਬੰਦੀਆਂ ਦੇ ਦੋ ਹਜ਼ਾਰ ਦੇ ਕਰੀਬ ਲੋਕ ਈਦਗਾਹ ਦੇ ਵਿੱਚ ਬਣੇ ਮਕਬਰੇ ਦੇ ਵਿੱਚ ਪਹੁੰਚ ਗਏ। ਪੁਲਿਸ ਨੇ ਪਹਿਲਾਂ ਤੋਂ ਮਕਬਰੇ ਦੇ ਚਾਰੇ ਪਾਸੇ ਬੈਰੀਕੇਡਿੰਗ ਕਰ ਦਿੱਤੀ ਸੀ, ਪਰ ਲਾਠੀ ਡੰਡਿਆਂ ਦੇ ਨਾਲ ਲੈਸ ਹਿੰਦੂ ਜਥੇਬੰਦੀਆਂ ਦੇ ਵਰਕਰਾਂ ਨੇ ਮਕਬਰੇ ਨੂੰ ਮੰਦਰ ਦੱਸ ਕੇ ਤੋੜ ਭੰਨ ਸ਼ੁਰੂ ਕਰ ਦਿੱਤੀ। ਕੁਝ ਨੌਜਵਾਨਾਂ ਨੇ ਮਕਬਰੇ ਦੀ ਛੱਤ ਦੇ ਉੱਤੇ ਚੜ੍ਹ ਕੇ ਭਗਵਾ ਝੰਡਾ ਲਗਾ ਦਿੱਤਾ। ਹਿੰਦੂ ਮਹਾਸਭਾ ਦੇ ਆਗੂ ਮਨੋਜ ਤ੍ਰਿਵੇਦੀ ਭੀੜ ਦੇ ਨਾਲ ਮਕਬਰੇ ਦੇ ਅੰਦਰ ਪਹੁੰਚੇ ਅਤੇ ਪੂਜਾ ਕਰਨ ਲੱਗੇ। ਮਕਬਰੇ ਤੇ ਭਗਵਾ ਝੰਡਾ ਤੇ ਪੂਜਾ ਪਾਠ ਦੇਖ ਕੇ ਮੁਸਲਿਮ ਭਾਈਚਾਰੇ ਦੇ ਲੋਕ ਵੀ ਭੜਕੇ। ਕਰੀਬ ਡੇਢ ਹਜ਼ਾਰ ਮੁਸਲਿਮ ਭਾਈਚਾਰੇ ਦੇ ਲੋਕ ਵੀ ਈਦਗਾਹ ਪਹੁੰਚ ਗਏ। ਇਸ ਤੋਂ ਬਾਅਦ ਦੋਵੇਂ ਪਾਸੇ ਤੋਂ ਪੱਥਰਬਾਜ਼ੀ ਹੋਣ ਲੱਗੀ। ਪੁਲਿਸ ਨੇ ਲਾਠੀਆਂ ਚਲਾ ਕੇ ਭੀੜ ਨੂੰ ਖਦੇੜਨਾ ਸ਼ੁਰੂ ਕਰ ਦਿੱਤਾ। ਬਵਾਲ ਇੰਨਾ ਵੱਧ ਗਿਆ ਕਿ ਦਸ ਥਾਣਿਆਂ ਦੀ ਪੁਲਿਸ ਫੋਰਸ ਨੂੰ ਸੱਦਣਾ ਪਿਆ। ਇਸ ਤੋਂ ਬਾਅਦ ਹਿੰਦੂ ਜਥੇਬੰਦੀਆਂ ਦੇ ਸੈਂਕੜੇ ਵਰਕਰਾਂ ਨੇ ਮਕਬਰੇ ਤੋਂ ਪੰਜ ਸੌ ਮੀਟਰ ਦੂਰ ਡਾਕ ਬੰਗਲਾ ਚੌਰਾਹੇ ਤੇ ਜਾਮ ਲਗਾ ਦਿੱਤਾ। ਸੜਕ ਤੇ ਬੈਠ ਕੇ ਉਹ ਹਨੂਮਾਨ ਚਾਲੀਸਾ ਦਾ ਪਾਠ ਕਰਨ ਲੱਗੇ। ਇਲਾਕੇ 'ਚ ਤਣਾਅ ਬਣਿਆ ਹੋਇਆ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੀ ਮੁਹਿੰਮ ਦੀ, news18 punjab ਹਰਿਆਣਾ ਹਿਮਾਚਲ ਦੀ ਮੁਹਿੰਮ ਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਦਰਸ਼ਕਾਂ ਨੂੰ ਨਾਲ ਜੋੜੀਏ, ਚੌਗਿਰਦੇ ਦੇ ਪ੍ਰਤੀ ਅਸੀਂ ਸਾਰੇ ਮਿਲ ਕੇ ਆਪਣਾ ਫਰਜ਼ ਨਿਭਾਈਏ। ਬਹੁਤ ਸਾਰੀਆਂ ਵੀਡੀਓ ਸਾਡੇ ਕੋਲ ਪਹੁੰਚ ਰਹੀਆਂ ਨੇ, ਤੁਸੀਂ ਵੀ ਭੇਜ ਸਕਦੇ ਹੋ। ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਫਲੈਸ਼ ਹੋ ਰਿਹਾ ਹੈ। ਕੁਝ ਵੀਡੀਓ ਜਿਹੜੀਆਂ ਸਾਡੇ ਕੋਲ ਪਹੁੰਚੀਆਂ ਨੇ ਉਹਨਾਂ ਦੇ ਉੱਤੇ ਇੱਕ ਨਜ਼ਰ।
ਇੱਕ ਰੁੱਖ ਸੌ ਸੁੱਖ, ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਰੁੱਖ ਸੌ ਸੁੱਖ, ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਕਿਉਂਕਿ ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਇੱਕ ਦਰਖਤ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਤਾਂ ਤੁਸੀਂ ਵੀ ਇਸ ਤਰੀਕੇ ਨਾਲ ਵੀਡੀਓ ਸਾਡੇ ਤੱਕ ਪਹੁੰਚਾ ਸਕਦੇ ਹੋ। ਇੱਕ ਰੁੱਖ ਲਗਾਉਂਦੇ ਹੋਏ, ਰੁੱਖ ਤੁਸੀਂ ਇਸ ਤੋਂ ਵੱਧ ਲਗਾ ਸਕਦੇ ਹੋ, ਰੁੱਖ ਲਗਾਉਂਦੇ ਹੋਏ ਤੁਸੀਂ ਵੀਡੀਓ ਬਣਾਓ, ਉਸ ਦੇ ਨਾਲ ਤੁਹਾਨੂੰ ਬੋਲਣਾ ਹੋਏਗਾ ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ।
ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਅਪੀਲ ਇਹ ਵੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਵੀਡੀਓ ਸਾਡੇ ਤੱਕ ਪਹੁੰਚਾਉਂਦੇ ਹੋ, WhatsApp ਸਾਨੂੰ ਕਰਦੇ ਹੋ, ਤਾਂ ਉਸ ਦੇ ਵਿੱਚ ਆਪਣਾ ਨਾਮ, ਆਪਣੇ ਸ਼ਹਿਰ ਜਾਂ ਪਿੰਡ ਦਾ ਨਾਮ ਤੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖ ਕੇ ਭੇਜੋ। ਬਹੁਤ ਸਾਰੀਆਂ ਵੀਡੀਓਜ਼ ਜਾਂ ਤਸਵੀਰਾਂ ਸਾਡੇ ਕੋਲ ਪਹੁੰਚਦੀਆਂ ਨੇ, ਉਹਨਾਂ ਦੇ ਵਿੱਚ ਨਾਮ ਨਹੀਂ ਹੁੰਦਾ, ਇਸ ਕਰਕੇ ਵੀ ਉਹ ਵੀਡੀਓਜ਼ ਨਹੀਂ ਚੱਲ ਪਾਉਂਦੀਆਂ ਨੇ। ਤਾਂ ਤੁਹਾਨੂੰ ਗੁਜ਼ਾਰਿਸ਼ ਹੈ, ਵੀਡੀਓ ਭੇਜੋ, ਉਸ ਦੇ ਨਾਲ ਨਾਮ ਲਿਖਿਆ ਹੋਇਆ ਔਰ ਸ਼ਹਿਰ ਜਾਂ ਜ਼ਿਲ੍ਹੇ ਦਾ ਨਾਮ ਵੀ। ਸਤਲੁਜ ਦਰਿਆ ਦੇ ਵਿੱਚ ਫਸੇ ਕਰੀਬ ਪੰਜਾਹ ਕਿਸਾਨਾਂ ਨੂੰ, ਪੰਜਾਹ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰੈਸਕਿਊ ਕੀਤਾ ਗਿਆ ਉਸ ਦੀਆਂ ਤਸਵੀਰਾਂ। ਇੱਕ ਵੱਡੀ ਬੋਟ ਨਜ਼ਰ ਆ ਰਹੀ ਹੈ, ਕਿਸ਼ਤੀ, ਜਿਸ ਦੇ ਉੱਤੇ ਜਿਹੜੇ ਲੋਕ ਬੈਠੇ ਹੋਏ ਨੇ ਔਰ ਪਾਣੀ ਦੇ ਤੇਜ਼ ਵਹਾਅ ਕਰਕੇ ਦਰਿਆ ਦੇ ਵਿੱਚ ਫਸ ਗਏ ਸੀ ਔਰ ਪਾਕਿਸਤਾਨ ਦੇ ਵਿੱਚ ਕਿਸੇ ਵੀ ਸਮੇਂ ਦਾਖਲ ਹੋ ਸਕਦੇ ਸੀ। ਵਾਲ-ਵਾਲ ਇਹਨਾਂ ਦੀ ਕਿਸ਼ਤੀ ਬਚੀ ਹੈ ਪਾਕਿਸਤਾਨ ਵਾਲੇ ਪਾਸੇ ਦਾਖਲ ਹੋਣ ਤੋਂ। ਦਰਿਆ ਪਾਰ ਪੈਂਦੀ ਹੈ ਕਿਸਾਨਾਂ ਦੀ ਜ਼ਮੀਨ ਔਰ ਕੁਝ ਇਸ ਤਰੀਕੇ ਨਾਲ ਹੀ ਇਹਨਾਂ ਨੂੰ ਦਰਿਆ ਪਾਰ ਕਰਕੇ ਜਾਣਾ ਪੈਂਦਾ। ਖੈਰ, ਜੇਕਰ ਰੈਸਕਿਊ ਟੀਮ ਥੋੜਾ ਜਿਹਾ ਲੇਟ ਪਹੁੰਚਦੀ ਤਾਂ ਇਹ ਥੋੜਾ ਜਿਹਾ ਅੱਗੇ ਚਲੇ ਜਾਂਦੇ ਤਾਂ ਨਤੀਜਾ ਇਹ ਹੁੰਦਾ ਕਿ ਇਹ ਪਾਕਿਸਤਾਨ ਦੀ ਸਰਹੱਦ 'ਚ ਹੁੰਦੇ, ਤਾਂ ਫਿਰ ਵਾਪਸ ਲਿਆਉਣਾ ਵੀ ਇੱਕ ਵੱਡੀ ਚੁਣੌਤੀ ਸੀ, ਇਹਨਾਂ ਦਾ ਵਾਪਸ ਆਉਣਾ ਵੀ ਇੱਕ ਵੱਡੀ ਚੁਣੌਤੀ ਸੀ, ਜਿਹੜਾ ਉੱਥੇ ਜਾ ਕੇ ਹੈਰੈਸਮੈਂਟ ਹੁੰਦੀ ਉਹ ਵੱਖਰੀ ਸੀ। ਖੈਰ, ਫਿਰੋਜ਼ਪੁਰ ਦੀਆਂ ਇਹ ਘਟਨਾ ਤਸਵੀਰਾਂ ਨੇ। ਸਤਲੁਜ ਦਰਿਆ ਫਿਰੋਜ਼ਪੁਰ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਵਗਦਾ ਏ। ਅੱਜ ਕੱਲ੍ਹ ਮੌਨਸੂਨ ਦਾ ਸੀਜ਼ਨ ਹੈ, ਇਸ ਕਰਕੇ ਖੂਬ ਭਰ ਕੇ ਇਹ ਪੂਰਾ ਦਰਿਆ ਵਗ ਰਿਹਾ, ਆਪਾਂ ਸਮਝ ਸਕਦੇ ਹਾਂ। ਪੰਜਾਹ ਦੇ ਕਰੀਬ ਕਿਸਾਨ ਲੋਕ ਹੈ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਮਨਦੀਪ ਕੁਮਾਰ ਸਾਡੇ ਸਹਿਯੋਗੀ ਫਿਰੋਜ਼ਪੁਰ ਤੋਂ ਸਾਡੇ ਨਾਲ ਨੇ। ਮਨਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਹੋਇਆ ਕਿ ਐਗਜ਼ੈਕਟਲੀ ਕਿੰਨੀ ਕੁ ਦੂਰ ਹੈ ਜ਼ਮੀਨ ਇਹਨਾਂ ਦੀ? ਬਹੁਤ ਸਾਰੇ ਲੋਕ ਲੱਗ ਰਹੇ ਨੇ ਇੱਕ ਵੱਡੀ ਕਿਸ਼ਤੀ ਦੇ ਉੱਤੇ ਸਵਾਰ। ਮਨਦੀਪ।
ਆ ਬਿਲਕੁਲ ਗੌਰਵ, ਜੇ ਗੱਲ ਕਰੀਏ ਤੇ ਫਿਰੋਜ਼ਪੁਰ ਦਾ ਕਸਬਾ ਮਮਦੋਟ ਹੈ ਔਰ ਇਹ ਪਿੰਡ ਗਜਨੀ ਵਾਲਾ ਹੈ, ਜਿੱਥੇ ਇਹ ਚਾਰ ਹਜ਼ਾਰ ਏਕੜ ਦੇ ਕਰੀਬ ਕਿਸਾਨਾਂ ਦੀ ਜ਼ਮੀਨ ਸਤਲੁਜ ਦਰਿਆ ਤੋਂ ਪਾਰ ਹੈ ਗਜਨੀਵਾਲਾ ਦੇ ਕੋਲ। ਤਾਂ ਆਏ ਦਿਨ ਰੋਜ਼ ਕਿਸਾਨ ਜਿਹੜੇ ਆ ਉਹ ਖੇਤੀ ਕਰਨ ਦੇ ਲਈ ਦਰਿਆ ਪਾਰ ਕਰਕੇ ਸਵੇਰੇ ਜਾਂਦੇ ਆ ਔਰ ਉੱਥੋਂ ਆਪਣੀਆਂ ਸਬਜ਼ੀਆਂ ਫਸਲ ਕੱਟ ਕੇ ਔਰ ਖੇਤੀਬਾੜੀ ਕਰਕੇ ਉੱਥੋਂ ਵਾਪਸ ਜਿਹੜਾ ਸ਼ਾਮ ਨੂੰ ਡੇਲੀ ਆਉਂਦੇ ਆ। ਔਰ ਅੱਜ ਦੀ ਵੀ ਕੁਛ ਇਹੋ ਜਿਹੀ ਤਸਵੀਰ ਸੀ ਕਿ ਕਿਸਾਨ ਉਧਰੋਂ ਖੇਤੀ ਕਰਕੇ ਆਪਣੀਆਂ ਫਸਲਾਂ, ਆਪਣੀਆਂ ਸਬਜ਼ੀਆਂ ਲੈ ਕੇ ਜਿਹੜਾ ਬੇੜੇ ਰਾਹੀਂ ਵਾਪਸ ਆ ਰਹੇ ਸੀ, ਤਾਂ ਇੱਕਦਮ ਜਿਹੜਾ ਹੈ ਸਤਲੁਜ ਦਰਿਆ ਦਾ ਜਿਹੜਾ ਪਾਣੀ ਵਧਿਆ ਹੋਇਆ, ਉਸ ਕਰਕੇ ਜਿਹੜਾ ਇਹ ਰੱਸੀ ਦੇ ਨਾਲ ਵਾਪਸ ਆਉਂਦੇ ਆ, ਪਰ ਰੱਸੀ ਟੁੱਟ ਜਾਣ ਕਾਰਨ ਇਹ ਅੱਗੇ ਰੁੜ ਜਾਂਦੇ ਆ। ਔਰ ਇਹ ਗਜਨੀ ਵਾਲਾ ਦਾ ਉਹ ਇਲਾਕਾ ਹੈ ਜਿੱਥੇ ਕੁਛ ਹੀ ਦੂਰੀ ਤੇ ਜਿਹੜਾ ਇਹ ਪਾਕਿਸਤਾਨ ਨੂੰ ਸਤਲੁਜ ਦਰਿਆ ਐਂਟਰ ਹੁੰਦੀ ਹੈ ਔਰ ਫਿਰ ਵਾਪਸ ਜਿਹੜਾ ਪੰਜਾਬ ਹਿੰਦੁਸਤਾਨ ਦੇ ਵਿੱਚ ਆ ਜਾਂਦੀ ਹੈ। ਔਰ ਜੇਕਰ ਬਹਾਵ ਥੋੜਾ ਜਿਹਾ ਤੇਜ਼ ਹੁੰਦਾ ਜਾਂ ਇਹਨਾਂ ਨੌਜਵਾਨਾਂ ਵੱਲੋਂ ਜਿਨ੍ਹਾਂ ਨੇ ਇਹਨਾਂ ਨੂੰ ਰੁੜਦੇ ਦੇਖ ਲਿਆ ਤੇ ਉਸ ਤੋਂ ਬਾਅਦ ਛੋਟੀ ਬੇੜੀ ਲਗਾ ਕੇ ਇਹਨਾਂ ਨੂੰ ਰੈਸਕਿਊ ਕੀਤਾ, ਇਹਨਾਂ ਨੂੰ ਰੱਸਾ ਦੇ ਕੇ ਇਹਨਾਂ ਨੂੰ ਵਾਪਸ ਖਿੱਚਿਆ ਗਿਆ। ਜੇਕਰ ਥੋੜੀ ਜਿਹੀ ਦੇਰੀ ਹੋਰ ਹੋ ਜਾਂਦੀ ਤਾਂ ਇਹ ਸਾਰੇ ਪੰਜਾਹ ਦੇ ਕਰੀਬ ਜਿਹੜੇ ਕਿਸਾਨ ਸੀ ਉਹ ਪਾਕਿਸਤਾਨ ਸਰਹੱਦ 'ਚ ਪਹੁੰਚ ਸਕਦੇ ਸੀ ਔਰ ਇੱਕ ਵੱਡੀ ਮੁਸ਼ਕਲ ਜਿਹੜੀ ਹੈ ਇਹਨਾਂ ਕਿਸਾਨਾਂ ਦੇ ਲਈ ਪੈਦਾ ਹੋ ਸਕਦੀ ਸੀ। ਹੁਣ ਇਸ ਬੇੜੇ ਨੂੰ ਜਿਹੜਾ ਰੈਸਕਿਊ ਕਰਕੇ ਵਾਪਸ ਹਿੰਦੁਸਤਾਨ ਦੇ ਵਿੱਚ ਲਿਆਂਦਿਆ ਜਾ ਚੁੱਕਿਆ। ਔਰ ਇਹ ਸਾਰੀ ਕੜੀ ਮੁਸ਼ੱਕਤ ਜਿਹੜੀ ਹੈ ਉਹ ਤਿੰਨ ਤੋਂ ਚਾਰ ਨੌਜਵਾਨ ਸੀ ਜਿਨ੍ਹਾਂ ਨੇ ਇਹਨਾਂ ਨੂੰ ਦੇਖ ਲਿਆ ਕਿ ਬੇੜਾ ਜਿਹੜਾ ਪਾਕਿਸਤਾਨ ਪਾਕਿਸਤਾਨ ਵੱਲ ਨੂੰ ਜਾ ਰਿਹਾ ਔਰ ਤੇਜ਼ ਬਹਾਅ ਦੇ ਵਿੱਚ ਰੁੜ ਗਿਆ, ਉਹਨਾਂ ਵੱਲੋਂ ਰੈਸਕਿਊ ਕਰਕੇ ਕੜੀ ਮਿਹਨਤ ਮਿਹਨਤ ਕਰਕੇ ਇਹਨਾਂ ਨੂੰ ਰੱਸਾ ਫੜ ਕੇ ਜਿਹੜਾ ਵਾਪਸ ਲਿਆਂਦਾ ਗਿਆ। ਜੀ ਗੌਰਵ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਰਾਹਤ ਦੀ ਗੱਲ ਹੈ ਕਿ ਸਾਰਿਆਂ ਦਾ ਬਚਾਅ ਹੋ ਗਿਆ, ਨਾ ਪਾਕਿਸਤਾਨ ਵਾਲੇ ਪਾਸੇ ਗਏ ਤੇ ਜਿਹੜਾ ਬੇੜਾ ਹੈ ਉਹ ਵੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਗ ਰਿਹਾ ਸੀ, ਵਹਿ ਰਿਹਾ ਸੀ, ਤਾਂ ਉਸ ਨੂੰ ਵੀ ਰੈਸਕਿਊ ਕਰਨ ਦੇ ਵਿੱਚ ਕਾਮਯਾਬੀ ਮਿਲੀ। ਤਾਂ ਦਰਿਆ ਦੇ ਵਿੱਚ ਫਸੇ ਕਰੀਬ ਪੰਜਾਹ ਕਿਸਾਨਾਂ ਨੂੰ ਰੈਸਕਿਊ ਕੀਤਾ ਗਿਆ। ਇਹਨਾਂ ਦੀ ਜ਼ਮੀਨ ਦਰਿਆ ਦੇ ਪਾਰ ਹੈ, ਭਾਰਤ ਦੇ ਵਿੱਚ ਪੈਂਦੀ ਹੈ ਤੇ ਫਿਰ ਇਹਨਾਂ ਦਾ ਰੂਟੀਨ ਹੋਏਗੀ, ਪਰ ਪਾਣੀ ਜ਼ਿਆਦਾ ਸੀ, ਇਸ ਕਰਕੇ ਜਿਹੜੀ ਕਿਸ਼ਤੀ ਜਾਂ ਬੇੜੀ ਦੇ ਉੱਪਰ ਜਾ ਰਹੇ ਸਨ ਉਹ ਪਾਣੀ ਦੇ ਵਿਚਾਲੇ ਫਸ ਗਈ ਸੀ।